ਜੀ ਭਾਈ ਗੁਰਚਰਨ ਸਿੰਘ ਗਰੇਵਾਲ ਜੀ, ਬੀਤੀ ਕੱਲ Bhai Balwant Singh Rajoana ਬਾਰੇ ਫੈਸਲਾ ਆਉਣਾ ਸੀ ਕਿ ਉਹਨਾਂ ਨੂੰ ਜੋ ਸਜ਼ਾ ਹੈ ਉਹ ਕਿਸ ਤਰੀਕੇ ਨਾਲ ਦਿੱਤੀ ਜਾਵੇਗੀ, ਪਰ ਇਹ ਜੋ ਖਬਰ ਹੈ ਕੁਝ ਬਾਹਰ ਨਹੀਂ ਆਇਆ। ਤੁਸੀਂ ਇੱਕ ਵੀਡੀਓ ਸਾਂਝੀ ਕੀਤੀ ਸੀ ਜਿਸ ਦੇ ਵਿੱਚ ਲਿਖਿਆ ਸੀ ਕਿ ਤਰੀਕ ਅੱਗੇ ਪੈ ਗਈ, ਸੋ ਇਸ ਬਾਰੇ ਜਾਣਕਾਰੀ ਲੈਣਾ ਚਾਹਾਂਗੇ।
ਦੇਖੋ, ਬੜੀ ਇੱਕ ਦਰਦ ਭਰੀ ਦਾਸਤਾਨ ਹੈ।
ਜੀ।
ਇੱਕ ਪਾਸੇ ਸਰਕਾਰ ਹੈ, ਉਹਦੀ ਜ਼ਿਹਨੀਅਤ ਆ, ਉਹਦੀ ਭਾਵਨਾਵਾਂ ਦੂਜੇ ਪਾਸੇ ਇੱਕ ਦ੍ਰਿੜ ਤੇ ਅਡੋਲ ਪਹਾੜ ਜਿੱਡਾ ਇਰਾਦਾ ਬਲਵੰਤ ਸਿੰਘ ਰਾਜੋਆਣਾ।
ਜੀ।
ਮੈਂ ਇੱਥੇ ਗੱਲ ਪਹਿਲਾਂ ਹੀ ਕਲੀਅਰ ਕਰ ਦਿਆਂ ਮੇਰੇ ਲਈ ਸਾਰੇ ਬੰਦੀ ਸਿੰਘ ਸਤਿਕਾਰਯੋਗ ਆ।
ਜੀ,
ਕੋਈ ਵੀ ਕੁਰਬਾਨੀ ਕਿਸੇ ਨੇ ਇੱਕ ਦਿਨ ਦੀ ਕੀਤੀ, ਕਿਸੇ ਨੇ 30 ਸਾਲ ਦੀ ਕੀਤੀ, ਜਿਹੜਾ ਵੀ ਸੰਘਰਸ਼ ਦੇ ਲਈ ਕੋਈ ਹਰ ਦਾ ਨਾਰਾ ਮਾਰਦਾ, ਮੇਰੇ ਲਈ ਉਹ ਵੀ ਸਤਿਕਾਰਯੋਗ ਆ। ਪਰ ਅੱਜ ਸਿਰਫ ਵਿਸ਼ੇਸ਼ ਕਰਕੇ ਜਦੋਂ ਅਸੀਂ ਗੱਲ ਰਾਜੋਆਣਾ ਸਾਹਿਬ ਦੀ ਕਰ ਰਹੇ ਹਾਂ ਤੇ ਉਹਨਾਂ ਦੇ ਬਾਰੇ ਮੈਂ ਜ਼ਿਕਰ ਕਰਦਾ, ਕਿਉਂਕਿ ਕਾਫੀ ਵਾਰ ਮੈਨੂੰ ਮਿਲਣ ਦਾ ਮੌਕਾ ਮਿਲਿਆ
ਜੀ।
ਉਹਨਾਂ ਦੀ ਜਿਹੜੀ ਮਨ ਦੀ ਗੱਲ ਆ ਕਿ ਬੇਅੰਤ ਸਿੰਘ ਨਾਲ ਕੋਈ ਰੌਲਾ ਨਹੀਂ ਸੀ, ਪਰ ਕੀ ਆ ਵੀ ਬੇਅੰਤ ਸਿੰਘ ਨੇ ਜੁਰਮ ਹੀ ਇੰਨਾ ਕੀਤਾ ਸਿੱਖ ਨੌਜਵਾਨਾਂ ਦੇ ਨਾਲ, ਉਹਨਾਂ ਨੇ ਆਪਦੇ ਮਨ ਦੀ ਵੇਦਨਾ ਨੂੰ ਪੜ੍ਹਦਿਆਂ, ਮਨ ਦੀ ਭਾਵਨਾ ਨੂੰ ਮਤਲਬ ਪੜ੍ਹਦਿਆਂ ਉਹਨਾਂ ਨੇ ਇਹ ਸਾਰਾ ਜਿਹੜਾ ਬੇਅੰਤ ਸਿੰਘ ਵਾਲਾ ਕਾਂਡ ਹੋਇਆ, ਜਿਹਦੇ ਵਿੱਚ ਦਿਲਾਵਰ ਸਿੰਘ ਹੁਣੀ ਸ਼ਹੀਦ ਹੋ ਜਾਂਦੇ ਆ ਤੇ ਬਲਵੰਤ ਸਿੰਘ ਜੀ ਫੜੇ ਜਾਂਦੇ ਆ ਤੇ ਉਹ ਉਦੋਂ ਬਾਅਦ ਉਹ ਸਾਰੀ ਗੱਲ ਨੂੰ ਕਨਫੈਸ ਕਰਦੇ ਆ ਤੇ ਕਿਸੇ ਤਰ੍ਹਾਂ ਦੀ ਕੋਈ ਕੋਰਟ ਦੇ ਅੰਦਰ ਆਪਣੀ ਕੋਈ ਵਕਾਲਤ ਨਹੀਂ ਕਰਦੇ, ਉਹਨਾਂ ਨੂੰ ਸਜ਼ਾ ਹੋ ਜਾਂਦੀ ਆ ਤੇ ਸਜ਼ਾ ਅੱਜ ਤੋਂ 18 ਸਾਲ ਪਹਿਲਾਂ ਸੁਣਾਈ ਜਾਂਦੀ ਆ।
ਜੀ। ਜੀ।
11 ਸਾਲ ਉਹਨਾਂ ਦਾ ਟ੍ਰਾਇਲ ਚੱਲਿਆ
ਜੀ।
ਤੇ ਵੱਖਰੀ ਜਿਹੀ ਗੱਲ ਹੈ ਕਿ 11 ਸਾਲ ਟ੍ਰਾਇਲ ਚੱਲਿਆ, 18 ਸਾਲ ਉਹ ਫਾਂਸੀ ਚੱਕੀ 'ਚ ਨੇ, ਟੋਟਲ ਲਾਈਏ 29 ਸਾਲ ਆ। ਮੈਂ ਉਹਨਾਂ ਦੀ ਜ਼ਿੰਦਗੀ ਨਾਲ ਜੁੜਿਆ ਜਿਹੜਾ ਉਹਨਾਂ ਦੀ ਇਹ ਜੇਲ੍ਹ ਦਾ ਇੱਕ ਡਾਕੂਮੈਂਟ ਮਿਲਦਾ, ਰਾਸ ਡਾਕੂਮੈਂਟ ਆ, ਉਹਦਾ ਸ਼ਬਦ ਕੁਛ ਹੋਰ ਹੋਣਾ, ਮੈਂ ਉਹ ਦੇਖ ਰਿਹਾ ਸੀ, ਜਿਹਦੇ ਵਿੱਚ 11 ਸਾਲ ਤੇ 6 ਮਹੀਨੇ ਤੇ ਕੁਛ ਦਿਨ ਜਿਹੜੇ ਆ ਟ੍ਰਾਇਲ ਦੇ ਸੀਗੇ ਤੇ ਉਸ ਤੋਂ ਬਾਅਦ 18 ਸਾਲ ਜਿਹੜੇ ਦੇ ਕਰੀਬ ਜਿਹੜੇ ਆ ਉਹ ਫਾਂਸੀ ਚੱਕੀ ਵਿੱਚ ਉਹਨਾਂ ਨੂੰ ਸਜ਼ਾ ਐਲਾਨਣ ਤੋਂ ਬਾਅਦ ਦੇ ਸੀਗੇ। ਤੇ ਉਹ ਸਾਰੇ ਕਾਸੇ ਦੇ ਵਿੱਚ ਇੱਕ ਜਿਹੜਾ ਖਾਨਾ ਵਾ ਜਿਹਦੇ 'ਚ ਪਰੋਲ ਨਾਮ ਪਰੋਲ ਲਿਖਿਆ ਸੀ ਤੇ ਉਹਦੇ 'ਚ ਜ਼ੀਰੋਆਂ ਹੀ ਸੀਗੀਆਂ, ਨਾ ਸਾਲਾਂ ਵਿੱਚ, ਨਾ ਦਿਨਾਂ ਵਿੱਚ ਤੇ ਨਾ ਘੰਟਿਆਂ ਵਿੱਚ ਉਹਨਾਂ ਦਾ ਕੋਈ ਜ਼ਿਕਰ ਸੀਗਾ। ਉਹ ਬੜੀ ਵੱਡੀ ਇੱਕ ਸ਼ਖਸੀਅਤ ਹੈ ਜਿਨ੍ਹਾਂ ਨੂੰ ਅੱਜ ਵੀ ਜਦ ਮਿਲਦੇ ਆ ਤਾਂ ਉਹਨਾਂ ਨੇ ਇਹੀ ਕਿਹਾ ਕਿ ਮੈਨੂੰ ਜਿਹੜਾ ਮੈਂ ਕੰਮ ਕੀਤਾ ਸੀ ਉਹਦਾ ਮੈਨੂੰ ਉਹਨਾਂ ਨੇ ਸਜ਼ਾ ਦਿੱਤੀ ਤੇ ਮੈਨੂੰ ਸਜ਼ਾ ਦਿੱਤੀ ਜਾਵੇ। ਸ਼੍ਰੋਮਣੀ ਕਮੇਟੀ ਨੇ ਚਲੋ ਆਪਦੀ ਮਨ ਦੀ ਭਾਵਨਾ, ਸਿੱਖ ਪੰਥ ਦੀ ਆਵਾਜ਼ ਸੀ ਕਿ ਉਹਨਾਂ ਨੂੰ ਬਚਾਇਆ ਜਾਵੇ, ਜਦੋਂ ਕਿ ਉਹਨਾਂ ਨੇ ਕੋਈ ਰਹਿਮ ਦੀ ਅਪੀਲ ਨਹੀਂ ਪਾਈ।
ਜੀ ਬਿਲਕੁਲ।
ਪਰ ਉਹ ਸ਼੍ਰੋਮਣੀ ਕਮੇਟੀ ਦੇ ਉਹਦੇ ਕਰਕੇ ਕੋਈ ਗੱਲ ਹਾਲੇ ਤੱਕ ਸਾਡੀ ਸਿਰੇ ਨਹੀਂ ਚੜੀ। ਉਹਨਾਂ ਦਾ ਬਾਰ-ਬਾਰ ਇਹ ਕਹਿਣਾ ਵਾ ਕਿ ਤੁਸੀਂ ਆਪਣੀ ਪਟੀਸ਼ਨ ਵਾਪਸ ਲਓ।
ਜੀ।
ਵੀ ਦੇਖੋ, 550 ਸਾਲਾ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਤੇ ਮੋਦੀ ਸਾਹਿਬ ਇੱਕ ਨੋਟੀਫਿਕੇਸ਼ਨ ਜਾਰੀ ਕਰਦੇ ਆ ਜਿਹਦੇ 'ਚ ਰਾਜੋਆਣਾ ਸਾਹਿਬ ਦੀ ਫਾਂਸੀ ਦੀ ਮਾਫੀ ਆ ਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦੀ ਗੱਲ ਆ।
ਜੀ।
ਸੋ ਸਰਕਾਰਾਂ ਜਿਹੜੀਆਂ ਵਾ ਇਹ ਕੀ ਕਰ ਰਹੀਆਂ, ਕੀ ਸੋਚ ਰਹੀਆਂ, ਕੀ ਉਹਨਾਂ ਨੂੰ ਸਿੱਖਾਂ ਦੇ ਲਈ ਮੰਨ ਲਓ ਇੰਨੀ ਵੱਡੀ ਨਫ਼ਰਤ ਹੈ, ਜਿਹੜੇ ਕਿ ਪਾਰਲੀਮੈਂਟ ਦੇ ਵਿੱਚ ਸਾਡੇ ਵੱਡੇ ਆਗੂ ਆਪਦੀ ਨਫ਼ਰਤ ਦਾ ਇਜ਼ਹਾਰ ਤਾਂ ਕਰਦੇ ਆ, ਪਰ ਇੰਨੀ ਵੀ ਨਹੀਂ ਹੋਣੀ ਚਾਹੀਦੀ ਧੱਕੇਸ਼ਾਹੀ ਕਿ ਜਿਹੜੇ ਸਿੱਖਾਂ ਨੇ ਤਾਂ ਰੋਲ ਹੀ ਬਹੁਤ ਵੱਡਾ ਕੀਤਾ ਤੇ ਦਾਅਵੇਦਾਰੀਆਂ ਕੀਤੀਆਂ ਜਾ ਰਹੀਆਂ ਕਿ ਸਿੱਖਾਂ ਦੇ ਲਈ ਇਹ ਸਰਕਾਰ ਜਿਹੜੀ ਹੈ ਬਹੁਤ ਫਿਕਰਮੰਦ ਹੈ, ਤੇ ਫਿਰ ਇੱਕ ਬੰਦਾ ਕਿੰਨੀਆਂ ਸਜ਼ਾਵਾਂ ਭੁਗਤੇਗਾ? ਕੀ ਕਾਨੂੰਨ ਸਾਨੂੰ ਇਜਾਜ਼ਤ ਦਿੰਦਾ? ਸੋ ਇਹ ਬੜਾ ਕੁਛ ਆ ਤੇ ਇਸ ਗੱਲ ਲਈ ਸਰਕਾਰ ਤੇ ਦਬਾਅ ਵੀ ਬਣਾਇਆ। ਫਿਰ 2020 ਦੇ ਵਿੱਚ, 2002 ਦੇ ਵਿੱਚ
ਜੀ 15 ਅਕਤੂਬਰ ਦੇ ਉੱਤੇ ਸਾਰਿਆਂ ਦੀਆਂ ਨਜ਼ਰਾਂ ਸੀ ਕਿ ਕੋਈ ਫੈਸਲਾ ਆਵੇਗਾ, ਸੋ ਉਹ ਜੋ ਫੈਸਲਾ ਆ ਜਾਂ ਫਿਰ ਕੋਈ ਸੁਣਵਾਈ ਉਹ ਟਲ ਗਈ ਆ, ਇਸ ਬਾਰੇ ਜਾਣਕਾਰੀ ਲੈਣਾ ਚਾਹਾਂਗੇ ਕਿਉਂਕਿ ਇਹ ਬਹੁਤ ਵੱਡਾ ਮਸਲਾ ਆ, ਲੰਬੇ ਸਮੇਂ ਤੋਂ ਇਹ ਜੋ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਭਾਈ ਸਾਹਿਬ ਆਪਣੇ ਲਈ ਜੋ ਸਜ਼ਾ ਦੀ ਮੰਗ ਕਰ ਰਹੇ ਆ, ਕਿਉਂਕਿ ਉਹਨਾਂ ਨੂੰ ਔਖਾ ਆ, ਕਿਉਂਕਿ ਉਹ ਨਾ ਤਾਂ ਬਾਹਰ ਆ ਤੇ ਨਾ ਹੀ ਕੋਈ ਸਜ਼ਾ ਦਾ ਅਜੇ ਤੱਕ ਉਹਨਾਂ ਨੇ ਆਪ ਮੰਗ ਕੀਤੀ ਹੈ ਕਿ ਮੈਨੂੰ ਫਾਂਸੀ ਦੀ ਸਜ਼ਾ ਦਿੱਤੀ ਜਾਵੇ। ਹਾਲਾਂਕਿ ਰਹਿਮ ਦੀ ਪਟੀਸ਼ਨ ਦੀ ਜੇਕਰ ਗੱਲ ਕਰੀਏ ਆਪਣੇ ਵੱਲੋਂ ਪਾਈ ਗਈ ਹੈ, ਪਰ ਇਹ ਜੋ ਇੰਤਜ਼ਾਰ ਆ ਇਸ ਬਾਰੇ ਜਾਣਬੁੱਝ ਕੇ ਕੋਈ ਫੈਸਲਾ ਨਹੀਂ ਲਿਆ ਜਾ ਰਿਹਾ।
ਮਤਲਬ ਇਹ ਇੱਕ ਹੋਰ ਤਰ੍ਹਾਂ ਦਾ ਇੱਕ ਸਾਡੇ ਤੇ ਤਸ਼ੱਦਦ ਹੈ, ਇੱਕ ਹੋਰ ਤਰ੍ਹਾਂ ਦਾ ਵਿਤਕਰਾ, ਜਿਹੜਾ ਕਿ ਇਹ ਦੇਸ਼ ਦੀ ਆਜ਼ਾਦੀ ਤੋਂ ਬਾਅਦ ਦੇ ਕਿਸੇ ਵੀ ਮੁਜਰਮ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਇਹ ਨਹੀਂ ਹੋਇਆ ਹੋਵੇਗਾ। ਪਹਿਲਾ ਹੀ ਇਹ ਕੇਸ ਹੋਏਗਾ ਕਿ 30 ਸਾਲ ਦੀ ਇੱਕ ਬੰਦੀ ਦੇ ਵਿੱਚ ਕਿਸੇ ਨੂੰ 18 ਸਾਲ ਫਾਂਸੀ ਲਾਉਣ ਤੋਂ ਬਾਅਦ ਉਹਦੀ ਫਾਂਸੀ ਚੱਕੀ ਹੱਥ ਦੇ ਵਿੱਚ ਰੱਖਿਆ ਗਿਆ ਹੋਵੇ ਤੇ ਅੱਜ ਵੀ ਉਹਦਾ ਫੈਸਲਾ ਨਾ ਹੋਇਆ ਹੋਵੇ। ਦੇਖੋ, ਜਿਹੜੀ ਇਹ ਰਿਟ ਪਾਈ ਸੀ ਉਹਨਾਂ ਨੇ ਹੁਣ ਪਾਈ ਸੀ ਕਿ 2000 ਵਿੱਚ ਕਿ ਮੇਰਾ ਜਿਹੜਾ ਫੈਸਲਾ ਕੀਤਾ ਜਾਵੇ ਠੀਕ ਹੈ ਨਾ, ਤੇ ਪਰ ਉਹ ਫੈਸਲਾ ਨਹੀਂ ਹੋਇਆ, ਉਸ ਦੀ ਤਰੀਕ ਪੈ ਰਹੀ ਹੈ।
ਜੀ,
ਸੋ ਐਤਕੀ 15 ਤਰੀਕ ਵਾਲੇ ਮਸਲੇ ਨੂੰ ਲੈ ਕੇ ਜ਼ਿਆਦਾ ਜਿਹੜਾ ਫੋਕਸ ਇਸ ਕਰਕੇ ਸੀਗਾ ਕਿ ਇੱਥੇ ਜੀ ਇੰਨੀਆਂ ਕੰਪਨੀਆਂ ਲੱਗ ਗਈਆਂ, ਕਿ ਇਹ ਹੋ ਗਿਆ, ਉਹ ਹੋ ਗਿਆ, ਬਹੁਤ ਕੁਝ ਸੀਗਾ ਉਸ ਕਰਕੇ ਹੁਣ ਸੁਪਰੀਮ ਕੋਰਟ ਨੇ ਵੀ ਬੜੇ ਜ਼ੋਰ ਨਾਲ ਕਿਹਾ ਸੀ ਕਿ ਸਰਕਾਰ ਇਹਦੇ ਬਾਰੇ ਫੈਸਲਾ ਕਰੇ।
ਜੀ।
ਆਪਣਾ ਜਵਾਬ ਦੇਵੇ, ਠੀਕ ਹੈ ਨਾ? ਪਰ ਸਰਕਾਰ ਇਸ ਗੱਲ ਦੇ ਸਮਰੱਥ ਨਹੀਂ ਦਿਖਾਈ ਦੇ ਰਹੀ ਕਿ ਉਹ ਇਸ ਦੇ ਬਾਰੇ 'ਚ ਕੋਈ ਜਵਾਬ ਦੇਵੇ। ਸੋ ਐਤਕੀ ਉਹਨਾਂ ਨੇ ਜਵਾਬ ਦਾਅਵਾ ਨਹੀਂ ਸੀ ਪੇਸ਼ ਕਰਨਾ। ਸਰਕਾਰ ਦਾ ਪ੍ਰਭਾਵ ਆ, ਸਰਕਾਰ ਦਾ ਵੀ ਕਹਿੰਦੇ ਹੁੰਦੇ ਆ ਇਸ ਦੇ ਵਿੱਚ ਮਿਲੀ ਭੁਗਤ ਆ ਵੀ ਸੁਪਰੀਮ ਕੋਰਟ ਦੇ ਏਡੇ ਵੱਡੇ ਪੱਧਰ ਤੇ ਕਹੀ ਹੋਈ ਗੱਲ ਨੂੰ ਸਰਕਾਰ ਨੇ ਗੌਲਿਆ ਨਹੀਂ। ਇਹ ਐਤਕੀ ਤਰੀਕ ਦੇ ਵਿੱਚ ਜਿਹੜਾ ਉਹ ਨਹੀਂ ਕੇਸ ਜਿਹੜਾ ਵਾ ਕੇਸ ਇਨਲਿਸਟ ਨਹੀਂ ਹੋਇਆ। ਇੱਕ ਇਨਲਿਸਟ ਸ਼ਬਦ ਆ, ਜਦੋਂ ਕੋਰਟ ਦੇ ਵਿੱਚ ਕੋਈ ਵੀ ਕੇਸ ਲੱਗਣਾ ਹੋਵੇ ਤੇ ਇਨਲਿਸਟ ਹੁੰਦਾ। ਉਹ ਮੈਨੂੰ ਜਾਣਕਾਰੀ ਦੱਸੀ ਸੀ ਵਕੀਲ ਸਾਹਿਬ ਨੇ ਕਿ 4 ਦਿਨ ਪਹਿਲਾਂ ਹੋ ਜਾਂਦਾ, ਪਰ ਅਸੀਂ ਆਖਿਆ ਵੀ ਸ਼ਾਇਦ ਇਹਨੂੰ ਸਪਲੀਮੈਂਟਰੀ ਦੇ ਵਿੱਚ ਲਿਆ ਜਾਵੇ, ਜਿਹੜਾ ਕਿ ਹੁੰਦਾ ਬਹੁਤ ਰੇਅਰ ਹੈ। ਤੇ ਉਹ ਸਪਲੀਮੈਂਟਰੀ ਵੀ ਇੱਕ ਰਾਤ ਪਹਿਲਾਂ ਹੁੰਦਾ, ਯਾਨੀ ਕਿ 12 ਘੰਟੇ ਪਹਿਲਾਂ ਹੁੰਦਾ ਕੋਰਟ ਦੇ ਅਦਾਲਤ ਲੱਗਣ ਤੋਂ। ਉਹ ਦੋਨੇ ਚੀਜ਼ਾਂ ਨਹੀਂ ਹੋਈਆਂ। ਸੋ ਸਾਨੂੰ ਇਸ ਗੱਲ ਦਾ ਅਫਸੋਸ ਹੋਇਆ ਕਿ ਸਰਕਾਰ ਦੀ ਮਨਸ਼ਾ ਤੇ ਭਾਵਨਾ ਜਿਹੜੀ ਆ ਉਹ ਸਿੱਖਾਂ ਦੇ ਪ੍ਰਤੀ ਅੱਛੀ ਦਿਖਾਈ ਨਹੀਂ ਦੇ ਰਹੀ, ਜਿਹੜੀ ਕਿ ਕਾਨੂੰਨ ਦੀ ਉਲੰਘਣਾ, ਸੰਵਿਧਾਨ ਦੀ ਤੋਹੀਨ, ਮਨੁੱਖੀ ਅਧਿਕਾਰਾਂ ਦਾ ਘਾਣ ਹੈ। ਇਹਨਾਂ ਸਾਰੀਆਂ ਗੱਲਾਂ ਦੇ ਮੱਦੇਨਜ਼ਰ ਸਰਕਾਰ ਜਿਹੜੀ ਸਿੱਖਾਂ ਦੇ ਬੰਦੀ ਸਿੰਘਾਂ ਲਈ ਜਿਹੜਾ ਰਵੱਈਆ ਬਣਾ ਰਹੀ ਆ, ਉਹ ਬਿਲਕਿਸ ਬਾਨੋ ਦੇ ਕਾਤਲਾਂ ਦੇ ਬਾਰੇ ਨਹੀਂ ਬਣਾਉਂਦੀ। ਉਹ 14 ਸਾਲ ਬਾਅਦ ਛੱਡਦੀ ਆ ਉਹਨਾਂ ਨੂੰ, ਉਹਨਾਂ ਨੂੰ ਸਨਮਾਨ ਦਿੰਦੀ ਆ, ਉਹਨਾਂ ਨੂੰ ਸਟੇਜਾਂ ਤੇ ਜਾ ਕੇ ਸਨਮਾਨ ਕੀਤਾ ਜਾਂਦਾ। ਉਹ ਬੜਾ ਫਰਕ ਆ। ਇਹ ਜਿਹੜੀ ਸਰਕਾਰ ਦੀ ਮਨਸ਼ਾ ਜਿਹੜੀ ਸਿੱਖਾਂ ਲਈ ਕਿਉਂ ਆ, ਬਹੁਤ ਜ਼ਿਆਦਾ ਹੈਰਾਨੀ ਹੈ ਤੇ ਸਿੱਖ ਆਵਾਮ ਦੇ ਅੰਦਰ ਇਸ ਗੱਲ ਦਾ ਰੋਸ ਵੀ ਹੈ। ਸੋ ਇਹ ਚੀਜ਼ ਜਿਹੜੀ ਹੈ 15 ਤਰੀਕ ਨੇ ਇਹਦਾ ਨਤੀਜਾ ਦਿੱਤਾ ਜੀ।
ਜੀ।